ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਗੋਭੀ ਦੇ ਪਰੌਂਠੇ ਬਣਾ ਕੇ ਰੈਡੀ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਤੇ ਗੋਭੀ ਦੇ ਪਰੌਂਠੇ ਬਣਾਉਣ ਲਈ ਥੋੜੀ ਜਿਹੀ ਆਪਾਂ ਨੇ ਗੋਭੀ ਲਈ ਆ ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਤੇ ਥੋੜਾ ਜਿਹਾ ਅਦਰਕ ਤੇ ਤਿੰਨ ਚਾਰ ਆਪਾਂ ਨੇ ਹਰੀਆਂ ਮਿਰਚਾਂ ਲਈਆਂ। ਤੇ ਹੁਣ ਆਪਾਂ ਗੋਭੀ ਨੂੰ ਤੇ ਅਦਰਕ ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਟ ਕਰਕੇ ਰੱਖ ਲਵਾਂਗੇ। ਤੇ ਹੁਣ ਆਪਾਂ ਪਰੌਂਠੇ ਬਣਾਉਣ ਲਈ ਆਟਾ ਗੁੰਨ ਕੇ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਆਟੇ ਵਿੱਚ ਦੋ ਚਮਚ ਘਿਓ ਦੇ ਐਡ ਕਰਾਂਗੇ, ਜਿਹਦੇ ਨਾਲ ਆਪਣੇ ਜਿਹੜੇ ਪਰੌਂਠੇ ਆ ਉਹ ਬਹੁਤ ਹੀ ਜ਼ਿਆਦਾ ਕਰੰਚੀ ਬਣ ਕੇ ਰੈਡੀ ਹੁੰਦੇ ਆ। ਤੇ ਆਪਾਂ ਨੇ ਦੋ ਚਮਚ ਘਿਓ ਦੇ ਐਡ ਕਰੇ ਆ। ਤੇ ਹੁਣ ਆਪਾਂ ਇਹਨੂੰ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹੱਥਾਂ ਨਾਲ। ਤੇ ਘਿਓ ਨੂੰ ਆਪਾਂ ਨੇ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਆਟੇ 'ਚ। ਤੇ ਹੁਣ ਆਪਾਂ ਨੇ ਇਹਦੇ ਵਿੱਚ ਗੁਨਗੁਨਾ ਪਾਣੀ ਐਡ ਕਰਕੇ ਤੇ ਆਪਾਂ ਨੇ ਆਟਾ ਗੁੰਨ ਕੇ ਤਿਆਰ ਕਰ ਲਿਆ। ਤੇ ਹੁਣ ਆਪਾਂ ਇਸ ਆਟੇ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਕਿਸੇ ਕੱਪੜੇ ਨਾਲ ਢੱਕ ਕੇ ਰੱਖ ਦੇਵਾਂਗੇ। ਤੇ ਇੱਧਰ ਆਪਾਂ ਨੇ ਗੋਭੀ, ਹਰੀਆਂ ਮਿਰਚਾਂ ਤੇ ਅਦਰਕ ਨੂੰ ਵੀ ਗ੍ਰੇਟ ਕਰਕੇ ਰੱਖ ਲਿਆ ਸੀ। ਤੇ ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰਿਆ ਤੇ ਇੱਕ ਚਮਚ ਆਪਾਂ ਨੇ ਇਹਦੇ ਵਿੱਚ ਨਮਕ ਦਾ ਐਡ ਕਰਿਆ ਤੇ ਥੋੜੀ ਜਿਹੀ ਆਪਾਂ ਨੇ ਇਹਦੇ ਵਿੱਚ ਹਲਦੀ ਐਡ ਕਰੀ ਆ, ਅੱਧਾ ਚਮਚ ਦੇ ਕਰੀਬ। ਤੇ ਇੱਕ ਚਮਚ ਦੇ ਕਰੀਬ ਹੀ ਆਪਾਂ ਨੇ ਇਹਦੇ ਵਿੱਚ ਲਾਲ ਮਿਰਚ ਐਡ ਕਰੀ ਆ। ਤੇ ਇੱਕ ਚਮਚ ਆਪਾਂ ਨੇ ਇਹਦੇ ਵਿੱਚ ਆਮਚੂਰ ਪਾਊਡਰ ਦਾ ਐਡ ਕਰਿਆ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਕਾਲਾ ਨਮਕ ਐਡ ਕਰਾਂਗੇ, ਜਿਹਦੇ ਨਾਲ ਇਹਦਾ ਜਿਹੜਾ ਟੇਸਟ ਹੈ ਬਹੁਤ ਹੀ ਵਧੀਆ ਆਊਗਾ। ਤੇ ਥੋੜੀ ਜਿਹੀ ਆਪਾਂ ਨੇ ਕਸੂਰੀ ਮੇਥੀ ਨੂੰ ਕਰਸ਼ ਕਰਕੇ ਇਹਦੇ ਵਿੱਚ ਐਡ ਕਰਿਆ। ਤੇ ਥੋੜਾ ਜਿਹਾ ਆਪਾਂ ਨੇ ਇਹਦੇ ਵਿੱਚ ਓਰੇਗੈਨੋ ਐਡ ਕਰਿਆ। ਤੇ ਹੁਣ ਆਪਾਂ ਇਹਨਾਂ ਸਾਰੇ ਇੰਗਰੀਡੀਐਂਟਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤੇ ਇਹਦੀ ਆਪਾਂ ਸਟਫਿੰਗ ਬਣਾ ਕੇ ਰੈਡੀ ਕਰ ਲਵਾਂਗੇ। ਤੇ ਇੱਧਰ ਆਪਾਂ ਨੇ ਆਟੇ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਢੱਕ ਕੇ ਰੱਖ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਦੁਬਾਰਾ ਤੋਂ ਮੈਸ਼ ਕਰ ਲੈਂਦੇ ਆ, ਜਿਹਦੇ ਨਾਲ ਇਹ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਰੈਡੀ ਹੋ ਜਾਵੇਗਾ। ਤੇ ਹੁਣ ਆਪਾਂ ਗੋਭੀ ਦੇ ਪਰੌਂਠੇ ਬਣਾ ਕੇ ਤਿਆਰ ਕਰ ਲੈਂਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਦੋ ਪੇੜੇ ਕੱਢ ਕੇ ਰੱਖ ਲਵਾਂਗੇ। ਤੇ ਹੁਣ ਆਪਾਂ ਦੋਵੇਂ ਪੇੜਿਆਂ ਨੂੰ ਵੇਲ ਕੇ ਤੇ ਇਹਨਾਂ ਦੀ ਗੋਲ ਰੋਟੀਆਂ ਬਣਾ ਕੇ ਰੈਡੀ ਕਰ ਲਵਾਂਗੇ।
ਤੇ ਹੁਣ ਆਪਾਂ ਇੱਕ ਰੋਟੀ ਨੂੰ ਚੱਕਲੇ ਤੇ ਰੱਖ ਕੇ ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਸਟਫਿੰਗ ਰੈਡੀ ਕਰਕੇ ਰੱਖੀ ਆ, ਉਹਨੂੰ ਆਪਾਂ ਚੰਗੀ ਤਰੀਕੇ ਨਾਲ ਸਪਰੈਡ ਕਰ ਲੈਂਦੇ ਆ। ਤੇ ਸਟਫਿੰਗ ਨੂੰ ਸਪਰੈਡ ਕਰਕੇ ਤੇ ਹੁਣ ਆਪਾਂ ਇਹਦੇ ਉੱਤੇ ਜਿਹੜੀ ਦੂਜੀ ਰੋਟੀ ਆਪਾਂ ਨੇ ਵੇਲ ਕੇ ਰੱਖੀ ਆ, ਉਹਨੂੰ ਇਹਦੇ ਉੱਤੇ ਆਪਾਂ ਚੰਗੀ ਤਰ੍ਹਾਂ ਚਿਪਕਾ ਲਵਾਂਗੇ। ਇਹਨੂੰ ਆਪਾਂ ਨੇ ਸਾਈਡਾਂ ਤੋਂ ਇੱਕਦਮ ਵਧੀਆ ਚਿਪਕਾ ਲੈਣਾ ਤਾਂ ਕਿ ਜਿਹੜੀ ਆਪਣੀ ਸਟਫਿੰਗ ਹੈ ਉਹ ਬਿਲਕੁਲ ਵੀ ਬਾਹਰ ਨਾ ਨਿਕਲੇ। ਤੇ ਹੁਣ ਆਪਾਂ ਤਵੇ ਨੂੰ ਗਰਮ ਕਰਕੇ ਤੇ ਇਹਨੂੰ ਆਪਾਂ ਤਵੇ ਉੱਤੇ ਪਾ ਕੇ ਤੇ ਆਪਾਂ ਆਪਣਾ ਪਰੌਂਠਾ ਜਿਹੜਾ ਉਹ ਬਣਾ ਕੇ ਰੈਡੀ ਕਰ ਲੈਂਦੇ ਆ। ਤੇ ਦੇਖੋ ਜੀ, ਆਪਣਾ ਪਰੌਂਠਾ ਜਿਹੜਾ ਇੱਕ ਸਾਈਡ ਤੋਂ ਥੋੜਾ ਜਿਹਾ ਪੱਕ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਉੱਤੇ ਘਿਓ ਲਗਾ ਕੇ ਤੇ ਇਹਨੂੰ ਪਲਟ ਕੇ ਆਪਾਂ ਦੂਜੀ ਸਾਈਡ ਤੇ ਵੀ ਚੰਗੇ ਤਰੀਕੇ ਨਾਲ ਘਿਓ ਲਗਾ ਲਵਾਂਗੇ ਤੇ ਆਪਣਾ ਜਿਹੜਾ ਪਰੌਂਠਾ ਹੈ ਉਹਨੂੰ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਦੇਖੋ ਜੀ, ਹੁਣ ਆਪਣਾ ਜਿਹੜਾ ਪਰੌਂਠਾ ਹੈ ਇੱਕਦਮ ਵਧੀਆ ਦੋਵੇਂ ਸਾਈਡ ਤੋਂ ਪੱਕ ਕੇ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਤੇ ਬਹੁਤ ਹੀ ਜ਼ਿਆਦਾ ਕਰੰਚੀ ਬਣ ਕੇ ਰੈਡੀ ਹੋਇਆ ਦੋਵੇਂ ਸਾਈਡ ਤੋਂ। ਤੇ ਇਸੇ ਤਰੀਕੇ ਨਾਲ ਹੁਣ ਆਪਾਂ ਬਾਕੀ ਦੇ ਪਰੌਂਠੇ ਵੀ ਤਿਆਰ ਕਰ ਲਵਾਂਗੇ। ਤੇ ਦੇਖੋ ਜੀ, ਆਪਣੇ ਗੋਭੀ ਦੇ ਪਰੌਂਠੇ ਜਿਹੜੇ ਆ ਇੱਕਦਮ ਵਧੀਆ ਬਣ ਕੇ ਤਿਆਰ ਹੋ ਚੁੱਕੇ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਤੇ ਅੰਦਰ ਤੋਂ ਵੀ ਜਿਹੜੀ ਆਪਣੀ ਗੋਭੀ ਦੀ ਸਟਫਿੰਗ ਹੈ ਉਹ ਵੀ ਇੱਕਦਮ ਵਧੀਆ ਪੱਕ ਕੇ ਰੈਡੀ ਹੋਈ ਆ ਤੇ ਬਹੁਤ ਹੀ ਜ਼ਿਆਦਾ ਕਰੰਚੀ ਬਣ ਕੇ ਰੈਡੀ ਹੋਏ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੁੰਦੇ ਆ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।